Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ। ਸਤਿਗੁਰੂ ਜੀ ਨਾਮਹੀਣ ਪੁਰਸ਼ਾਂ ਦੀ ਹਾਲਤ ਕਥਨ ਕਰ ਰਹੇ ਹਨ। ਜਿਉ ਆਰਣ ਲੋਹਾ ਪਾਏ ਭੰਨ ਘੜਾਈਐ। ਜਿਵੇਂ ਲੁਹਾਰ ਆਰਣ ਭਾਵ ਅਹਿਰਣ ਭੱਠੀ ਵਿੱਚ ਲੋਹੇ ਦਾ ਪਾ ਪਾ ਕੇ ਉਸ ਨੂੰ ਭੰਨ ਤੋੜ ਕੇ ਘੜਦਾ ਹੈ, ਤਿਉ ਸਾਕਤ ਜੋਨੀ ਪਾਏ ਭਵੈ ਭਵਾਈਐ। ਪਾਤਸ਼ਾਹ ਫਰਮਾਉਂਦੇ, ਤਿਵੇਂ ਧਰਮ ਰਾਜਾ ਰੂਪੀ ਲੁਹਾਰ ਸਾਕਤ ਸ਼ਕਤੀ ਦੇ ਉਪਾਸ਼ਕ ਵਾ ਕਠੋਰ ਚਿੱਤ ਵਾਲੇ ਮਨਮੁਖ ਪੁਰਸ਼ਾਂ ਨੂੰ ਜੂਨਾਂ ਵਿੱਚ ਪਾ ਕੇ ਸਜ਼ਾ ਦਿੰਦਾ ਹੈ ਅਤੇ ਉਹ ਜੀਵ ਵਾਸ਼ਨਾ ਦਾ ਬੱਝਾ ਹੋਇਆ ਜਾਂ ਆਪਣੇ ਕਰਮਾਂ ਦਾ ਭਰਮਾਇਆ ਹੋਇਆ ਜੂਨਾਂ ਵਿੱਚ ਪਾਉਂਦਾ ਫਿਰਦਾ ਵਾ ਭਵੈ ਸੰਸਾਰ ਵਿੱਚ ਪਾਉਂਦਾ ਹੈ। ਬਿਨ ਬੂਝੇ ਸਭ ਦੁੱਖ ਦੁੱਖ ਕਮਾਵਣਾ। ਆਪਣੇ ਸਰੂਪ ਦਾ ਗਿਆਨ ਬੁੱਝਣ ਤੋਂ ਬਗੈਰ ਵਾ ਗੁਰੂ ਸਾਹਿਬ ਜੀ ਦੀ ਸਿੱਖਿਆ ਬੁੱਝਣ ਤੋਂ ਬਿਨਾਂ ਸਾਰਿਆਂ ਪਾਸਿਆਂ ਤੋਂ ਦੁੱਖ ਹੀ ਦੁੱਖ ਪ੍ਰਾਪਤ ਹੁੰਦਾ ਹੈ ਅਤੇ ਜੀਵ ਦੁੱਖ ਹੀ ਕਮਾਉਣਾ ਕਰਦੇ ਹਨ। ਹਉਮੈ ਆਵੈ ਜਾਇ ਭਰਮ ਭੁਲਾਵਣਾ ਰਹਾਉ। ਜਿਨ੍ਹਾਂ ਨੇ ਭਰਮ ਕਰਕੇ ਆਪਣੇ ਆਪ ਨੂੰ ਭੁਲਾਉਣਾ ਕੀਤਾ ਹੈ, ਉਹ ਹੰਗਤਾ ਦੇ ਸਹਿਤ ਹੋਣ ਕਰਕੇ ਆਵੈ ਜਾਏ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ ਹਨ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਹਿ ਰਹੇ ਹਨ, ਤੂੰ ਗੁਰਮੁਖ ਰਖਣਹਾਰ ਹਰ ਨਾਮ ਧਿਆਈਐ। ਹੇ ਪਰਮੇਸ਼ਰ, ਤੂੰ ਗੁਰਮੁਖ ਜਨਾਂ ਨੂੰ ਰੱਖਣ ਵਾਲਾ ਹੈ, ਕਿਉਂਕਿ ਉਹ ਤੇਰੇ ਹਰੀ ਨਾਮ ਨੂੰ ਧਿਆਉਂਦੇ ਹਨ। ਵਾ ਜੋ ਮੁਖੀ ਗੁਰਾਂ ਦੁਆਰਾ ਤੇਰਾ ਨਾਮ ਧਿਆਉਂਦੇ ਹਨ, ਤੂੰ ਉਹਨਾਂ ਦੀ ਲੋਕ ਪਰਲੋਕ ਵਿੱਚ ਰੱਖਿਆ ਕਰਨ ਵਾਲਾ ਹੈ। ਮੇਲਹਿ ਤੁਝੈ ਰਜਾਇ ਸ਼ਬਦ ਕਮਾਈਐ। ਜੋ ਤੇਰੀ ਰਜ਼ਾਏ ਆਗਿਆ ਵਿੱਚ ਰਹਿ ਕੇ ਗੁਰਾਂ ਦੇ ਸ਼ਬਦ ਨੂੰ ਕਮਾਉਂਦੇ ਹਨ, ਤੂੰ ਉਹਨਾਂ ਨੂੰ ਆਪਣੇ ਸਰੂਪ ਵਿੱਚ ਮੇਲ ਲੈਂਦਾ ਹੈ। ਤੂੰ ਕਰ ਕਰ ਵੇਖੈ ਆਪ ਦੇਹ ਸੋ ਪਾਈਐ। ਹੇ ਵਾਹਿਗੁਰੂ, ਤੂੰ ਉਤਪਤੀ ਕਰਕੇ ਪਾਲਣਾ ਕਰਕੇ ਆਪ ਹੀ ਸਭ ਦੇ ਕਰਤੱਬਾਂ ਨੂੰ ਵੇਖਦਾ ਹੈ ਅਤੇ ਜੋ ਕੁਝ ਦੇਣਾ ਕਰਦਾ ਹੈ ਉਹ ਹੀ ਪਾਈਐ ਪਾਉਣਾ ਕਰੀਦਾ ਹੈ। ਤੂੰ ਦੇਖੈ ਥਾਪ ਉਥਾਪ ਦਰ ਬੀਨਾਈਐ। ਤੂੰ ਆਪ ਹੀ ਸੰਸਾਰ ਨੂੰ ਥਾਪ ਸਥਿਤ ਕਰਕੇ ਫੇਰ ਉਥਾਪ ਪੁੱਟਣਾ ਭਾਵ ਨਾਸ਼ ਕਰਕੇ ਦੇਖਦਾ ਹੈ। ਸਭ ਜੀਵਾਂ ਦੇ ਦਰ ਵਿੱਚ ਤੇਰੀ ਬੀਨਾਈਐ ਨਿਗਾਹ ਹੁੰਦੀ ਹੈ। ਦੇਹੀ ਹੋਵਗ ਖਾਕ ਪਵਨ ਉਡਾਈਐ। ਪੌਣ ਭਾਵ ਸਵਾਸ ਦੇ ਉੱਡ ਜਾਣ ਕਰਕੇ ਇਹ ਦੇਹੀ ਕਾਇਆ ਖਾਕ ਮਿੱਟੀ ਹੋ ਜਾਵੇਗੀ। ਇਹੋ ਕਿੱਥੈ ਘਰ ਔਤਾਕ ਮਹਿਲ ਪਾਈਐ ਮਹਿਲ ਨ ਪਾਈਐ।
ਫੇਰ ਇਹ ਘਰ ਤੇ ਔਤਾਕ ਹੁੰਦਾ ਬੈਠਕਾਂ ਕਿਸ ਥਾਂ ਰਹਿਣੀਆਂ ਹਨ? ਵਾ ਇਹ ਜੋ ਘਰ ਹਨ ਉਹ ਅੱਗੇ ਕਿੱਥੋਂ ਹੋਏ ਹਨ? ਔ ਬਹੋੜ ਬੌੜੋ ਤਾਕ ਹੁੰਦਾ ਤੱਕ ਦੇਖ ਭਾਵ ਵਿਚਾਰ ਕਰਕੇ ਇਹਨਾਂ ਵਿੱਚ ਫਸਣ ਕਰਕੇ ਮਹੱਲ ਸਰੂਪ ਰੂਪ ਮਹੱਲ ਨੂੰ ਨਹੀਂ ਪਾਉਣਾ ਕਰੀਦਾ। ਦੇਹੁ ਦੀਵੀ ਅੰਧ ਘੋਰ ਘਬ ਮੁਹਾਈਐ। ਦੋਹ ਦੀਵੀ ਚਿੱਟਾ ਦਿਨ ਚੜ੍ਹਿਆ ਹੋਇਆਂ ਵੀ ਸਾਕਤ ਪੁਰਸ਼ਾਂ ਦੇ ਭਾਦਾ ਤਾਂ ਘੋਰ ਭਿਆਨਕ ਹਨੇਰਾ ਹੈ, ਕਿਉਂਕਿ ਉਹ ਆਪਣੇ ਸ਼ੁਭ ਗੁਣਾਂ ਦਾ ਤਿਆਗ ਕਰਕੇ ਹਿਰਦੇ ਰੂਪੀ ਘਬ ਹੁੰਦਾ ਘਰ ਨੂੰ ਔਗਣਾਂ ਕਾਮਾਂ ਦੇ ਰੂਪੀ ਚੋਰਾਂ ਕੋਲੋਂ ਮੁਹੱਈਆ ਲੁਟਾ ਰਹੇ ਹਨ। ਗਰਭ ਮੁੱਸੈ ਘਰ ਚੋਰ ਕਿਸ ਰੂਹ ਆਈਐ। ਗਰਭ ਹੰਕਾਰ ਆਦਿਕ ਚੋਰ ਤੇਰੇ ਘਰ ਨੂੰ ਮੁੱਸੈ ਲੁੱਟ ਰਹੇ ਹਨ, ਫਿਰ ਇਹ ਕਿਸ ਪਾਸ ਜਾ ਕੇ ਰੋ ਕੇ ਦੱਸੇਗਾ? ਗੁਰਮੁਖ ਚੋਰ ਨ ਲਾਗ ਹਰ ਨਾਮ ਜਗਾਈਐ। ਗੁਰਮੁਖ ਜਨਾਂ ਨੂੰ ਕਾਮਾਂ ਦੇ ਚੋਰ ਨਹੀਂ ਲੱਗਦੇ, ਕਿਉਂਕਿ ਉਹਨਾਂ ਨੇ ਹਰ ਪਰਮੇਸ਼ਰ ਦਾ ਨਾਮ ਜਪ ਕਰਕੇ ਆਪਣੀ ਸੁਰਤ ਗਿਆਨ ਅਵਸਥਾ ਵਿੱਚ ਜਗਾਈ ਹੋਈ ਹੈ। ਸ਼ਬਦ ਨਿਵਾਰੀ ਆਗ ਜੋਤ ਦੀਪ ਪਾਈਐ। ਉਹਨਾਂ ਨੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਤ੍ਰਿਸ਼ਨਾ ਦੀ ਆਦਿ ਦੀ ਆਗ ਅਗਨੀ ਨਿਵਾਰੀ ਮੇਟ ਲਈ ਹੈ ਅਤੇ ਹਿਰਦੇ ਅੰਦਰ ਜੋਤੀ ਸਰੂਪ ਦਾ ਦੀਪ ਪਾਈਐ ਪ੍ਰਕਾਸ਼ ਹੋਇਆ ਹੈ। ਲਾਲ ਰਤਨ ਹਰ ਨਾਮ ਗੁਰ ਸੁਰਤ ਬੁਝਾਈਐ। ਜੋ ਲਾਲਾਂ ਤੇ ਰਤਨਾਂ ਦੀ ਨਿਆਈ ਹਰ ਪਰਮੇਸ਼ਰ ਦਾ ਅਮੋਲਕ ਨਾਮ ਹੈ, ਵਾ ਹਰ ਪਰਮੇਸ਼ਰ ਦਾ ਨਾਮ ਲਾਲ ਪਿਆਰਾ ਤੇ ਰਤਨ ਤਰਤੀਬਰ ਤਰਤਮ ਵੈਰਾਗ ਦੀ ਨਿਆਈ ਅਮੋਲਕ ਹੈ, ਉਸ ਦੀ ਗੁਰਾਂ ਨੇ ਸੁਰਤ ਗਿਆਤ ਬੁਝਾਈਐ ਸਮਝਾਈ ਹੈ। ਸਦਾ ਰਹੈ ਨਿਹਕਾਮ ਜੇ ਗੁਰਮਤਿ ਪਾਈਐ। ਜੇਕਰ ਕੋਈ ਗੁਰਾਂ ਦੀ ਸਿੱਖਿਆ ਪ੍ਰਾਪਤ ਕਰ ਲਵੇ ਤਾਂ ਉਹ ਹਮੇਸ਼ਾ ਕਾਮਨਾਵਾਂ ਤੋਂ ਰਹਿਤ ਰਹਿੰਦਾ ਹੈ। ਰਾਤ ਦਿਹੈ ਹਰ ਨਾਉ ਮਨ ਵਸਾਈਐ। ਇਸ ਕਰਕੇ ਪਰਮੇਸ਼ਰ ਦੇ ਨਾਮ ਨੂੰ ਰਾਤ ਦਿਨ ਹਰ ਵੇਲੇ ਹਿਰਦੇ ਵਿੱਚ ਵਸਾਉਣਾ ਕਰੀਏ ਵਾ ਰਾਤ ਦਿਨ ਨਾਮ ਨੂੰ ਰਸਨਾ ਨਾਲ ਜਪੀਏ, ਫਿਰ ਮੰਨਣ ਕਰਕੇ ਨਿਧਿਆਸਣ ਦੁਆਰਾ ਵਸਾਉਣਾ ਕਰੀਏ। ਨਾਨਕ ਮੇਲ ਮਿਲਾਏ ਜੇ ਤੁਧ ਭਾਈਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਜੇਕਰ ਤੈਨੂੰ ਭਾ ਜਾਈਏ ਤਾਂ ਤੂੰ ਗੁਰਾਂ ਦੁਆਰਾ ਆਪਣੇ ਸਰੂਪ ਦੇ ਮੇਲ ਵਿੱਚ ਮਿਲਾ ਲੈਂਦਾ ਹੈ। ਸੂਹੀ ਮਹੱਲਾ ਪਹਿਲਾ। ਮਨਹੁ ਨਾਮ ਵਿਸਾਰ ਅਹਨਿਸ ਧਿਆਈਐ। ਹੇ ਭਾਈ, ਆਪਣੇ ਮਨ ਵਿੱਚੋਂ ਨਾਮ ਭੁਲਾਉਣਾ ਨਾ ਕਰੀਏ, ਅਹਨਿਸ ਰਾਤ ਦਿਨ ਆਰਾਧਨਾ ਕਰੀਏ। ਜਿਉ ਰਾਖੈ ਕਿਰਪਾ ਧਾਰ ਤਿਵੈ ਸੁਖ ਪਾਈਐ।
ਜਿਵੇਂ ਪਰਮੇਸ਼ਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰ ਕੇ ਰੱਖਣਾ ਕਰਦਾ ਹੈ, ਉਵੇਂ ਹੀ ਪ੍ਰਸੰਨ ਚਿੱਤ ਰਹਿ ਕੇ ਸੁੱਖ ਆਨੰਦ ਪਾਉਣਾ ਕਰੀਏ। ਮੈਂ ਅੰਧਲੇ ਹਰ ਨਾਮ ਲਕੁਟੀ ਟੋਹਣੀ। ਹਰ ਪਰਮੇਸ਼ਰ ਦਾ ਨਾਮ ਹੀ ਮੇਰੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਹੀਣੇ ਅੰਧਲੇ ਲਈ ਟੋਹਣੀ ਭਾਵ ਟੋਹਣ ਵਾਲੀ ਲਕਟੀ ਸੋਟੀ ਹੈ। ਰਹੋ ਸਾਹਿਬ ਕੀ ਟੇਕ ਨ ਮੋਹੈ ਮੋਹਣੀ ਰਹਾਉ। ਸਾਹਿਬ ਮਾਲਕ ਪਰਮੇਸ਼ਰ ਦੀ ਟੇਕ ਓਟ ਆਸਰੇ ਹੀ ਰਹਿੰਦਾ ਹਾਂ, ਜਿਸ ਕਰਕੇ ਮੋਹਣੀ ਮੋਹਣ ਵਾਲੀ ਮਾਇਆ ਮੈਨੂੰ ਮੋਹਿਤ ਨਹੀਂ ਕਰ ਸਕਦੀ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਜਹ ਦੇਖੋ ਤਹ ਨਾਲ ਗੁਰ ਦੇਖਾਲਿਆ। ਜਿੱਥੇ ਵੀ ਮੈਂ ਦੇਖਦਾ ਹਾਂ, ਉੱਥੇ ਮੇਰੇ ਨਾਲ ਸਾਥ ਹੀ ਗੁਰਾਂ ਨੇ ਪਰਮੇਸ਼ਰ ਨੂੰ ਵਿਖਾਉਣਾ ਕੀਤਾ ਹੈ। ਅੰਤਰ ਬਾਹਰ ਭਾਲ ਸ਼ਬਦ ਨਿਹਾਲਿਆ। ਜਿਸ ਨੂੰ ਅੰਦਰ ਬਾਹਰ ਭਾਲਦਾ ਸੀ, ਉਹ ਗੁਰਾਂ ਨੇ ਸ਼ਬਦ ਉਪਦੇਸ਼ ਦੀ ਕਮਾਈ ਦੁਆਰਾ ਹਿਰਦੇ ਵਿੱਚ ਹੀ ਨਿਹਾਲਿਆ, ਦਿਖਾਲ ਦਿੱਤਾ ਹੈ। ਸੇਵੀ ਸਤਿਗੁਰ ਭਾਇ ਨਾਮ ਨਿਰੰਜਨਾ। ਭਾਏ ਪ੍ਰੇਮ ਦੇ ਨਾਲ ਸਤਿਗੁਰਾਂ ਨੂੰ ਸੇਵਦਾ ਹਾਂ ਅਤੇ ਨਿਰੰਜਨਾ ਪਰਮੇਸ਼ਰ ਦਾ ਨਾਮ ਜਪਦਾ ਹਾਂ। ਵਾ ਸਤਿਗੁਰਾਂ ਦੇ ਭਾਏ ਅਨੁਸਾਰ ਹੋ ਕੇ ਨਿਰੰਜਨ ਪ੍ਰਭੂ ਦਾ ਨਾਮ ਸੇਵਨਾ ਕਰਦਾ ਹਾਂ। ਇਸ ਲਈ ਇਉਂ ਬੇਨਤੀ ਕਰੀਏ, ਤੁਧ ਭਾਵੈ ਤਿਵੈ ਰਜਾਇ ਭਰਮ ਭਉ ਭੰਜਨਾ। ਕਹਿੰਦੇ ਇਸ ਤਰ੍ਹਾਂ ਬੇਨਤੀ ਕਰੋ, ਹੇ ਭਰਮ ਨੂੰ ਭੰਜਨ, ਡਰ ਨੂੰ ਕੱਟਣ ਵਾਲੇ, ਨਾਸ਼ ਕਰਨ ਵਾਲੇ ਪ੍ਰਭੂ, ਜਿਵੇਂ ਤੈਨੂੰ ਭਾਉਂਦਾ ਹੈ ਉਵੇਂ ਹੀ ਆਪਣੀ ਰਜ਼ਾਈ ਆਗਿਆ ਵਿੱਚ ਚਲਾਉਣਾ ਕਰ। ਜਨਮਤ ਹੀ ਦੁਖ ਲਾਗੈ ਮਰਣਾ ਆਏ ਕੈ। ਨਾਮ ਨੂੰ ਭੁਲਾਉਣ ਕਰਕੇ ਹੀ ਜਨਮਦਿਆਂ ਸਾਰ ਹੀ ਦੁੱਖ ਆ ਲੱਗਦੇ ਹਨ। ਭਾਵ ਪਹਿਲਾਂ ਜਨਮ ਲੈਂਦਿਆਂ ਦੁੱਖ ਹੁੰਦਾ, ਫਿਰ ਅਗਿਆਨ ਕਰਕੇ ਬਚਪਨ, ਕਿਸ਼ੋਰ, ਜਵਾਨੀ, ਬੁਢੇਪੇ ਆਦਿ ਵਿੱਚ ਅਨੇਕਾਂ ਦੁੱਖ ਆ ਲੱਗਦੇ ਅਤੇ ਅੰਤ ਨੂੰ ਮਰਨਾ ਮੌਤ ਆਏ ਕੈ, ਭਾਵ ਮੌਤ ਆ ਕਰਕੇ ਚਿੰਬੜ ਜਾਂਦੀ ਹੈ। ਜਨਮ ਮਰਨ ਪਰਵਾਣ ਹਰ ਗੁਣ ਗਾਇ ਕੈ। ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਕੇ ਹੀ ਜੰਮਣਾ ਮਰਨਾ ਪ੍ਰਮਾਣਿਤ ਹੁੰਦਾ ਹੈ। ਵਾ ਜਨਮ ਦੇ ਅਭਿਮਾਨ ਵੱਲੋਂ ਮਰ ਕੇ ਪ੍ਰਵਾਨ ਹੋਈਦਾ ਹੈ। ਇਉਂ ਬੇਨਤੀ ਕਰੀਏ, ਹਉ ਨਾਹੀ ਤੂੰ ਹੋਵਹਿ ਤੁਧ ਹੀ ਸਾਜਿਆ। ਹੇ ਮਹਾਰਾਜ, ਹਉ ਮੈਂ ਤਿੰਨਾਂ ਕਾਲਾਂ ਵਿੱਚ ਕੁਝ ਨਹੀਂ ਹਾਂ। ਤੂੰ ਪਿੱਛੇ ਵੀ ਵਿਆਪਕ ਸੀ, ਹੁਣ ਵੀ ਵਿਆਪਕ ਹੈ, ਅੱਗੇ ਨੂੰ ਵੀ ਵਿਆਪਕ ਹੋਵੇਂਗਾ। ਤੂੰ ਆਪ ਹੀ ਸਾਰੇ ਸੰਸਾਰ ਨੂੰ ਸਾਜਿਆ, ਸਾਜਣਾ, ਰਚਨਾ ਕੀਤਾ ਹੈ। ਆਪੇ ਥਾਪ ਉਥਾਪ ਸ਼ਬਦ ਨਿਵਾਜਿਆ।
ਆਪ ਹੀ ਸਾਰੇ ਸੰਸਾਰ ਨੂੰ ਥਾਪ ਸਥਿਤ ਕਰਕੇ ਫੇਰ ਉਹ ਥਾਪ ਪੁੱਟ ਦਿੰਦਾ ਹੈ, ਵਾ ਆਪ ਹੀ ਥਾਪੇ ਹੋਏ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਪੁੱਟ ਦਿੰਦਾ, ਵਾ ਥਾਪੇ ਹੋਏ ਗਿਆਨ ਨੂੰ ਪੁੱਟ ਕੇ ਗਿਆਨ ਨੂੰ ਸਥਿਤ ਕਰਦਾ ਹੈ ਤੇ ਗੁਰਮੁਖ ਜਨਾਂ ਨੂੰ ਗੁਰ ਸ਼ਬਦ ਦੁਆਰਾ ਨਿਵਾਜਣ ਵਾਲਾ ਹੈ, ਵਡਿਆਉਣਾ ਕਰਦਾ ਹੈ। ਦੇਹੀ ਭਸਮ ਰੁਲਾਏ ਨਾ ਜਾਪੀ ਕਹਿ ਗਿਆ। ਇਹ ਦੇਹੀ ਕਾਇਆ ਅੰਤ ਨੂੰ ਭਸਮ ਸੁਆਹ ਵਿੱਚ ਰੁਲ ਜਾਂਦੀ ਹੈ, ਪਰ ਇਹ ਨਹੀਂ ਜਾਣਿਆ ਜਾਂਦਾ ਕਿ ਜੀਵ ਆਤਮਾ ਕਿੱਥੇ ਚਲਿਆ ਗਿਆ ਹੈ। ਅਰਥਾਤ ਆਤਮ ਪੁਰਾਣ ਵਿੱਚ ਲਿਖਿਆ ਮਿਲਦਾ ਹੈ ਕਿ ਜੇਕਰ ਕਿਸੇ ਦੇ ਪ੍ਰਾਣ ਧੁਨੀ ਰਾਹੀਂ ਨਿਕਲਦੇ ਹਨ ਤਾਂ ਉਹ ਭੌਰੇ ਦੀ ਜੂਨ ਨੂੰ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਦੇ ਨਾਸਾਂ ਦੁਆਰਾ ਪ੍ਰਾਣ ਬਾਹਰ ਨਿਕਲਦੇ ਆ, ਉਹ ਖੁਸ਼ਬੂ ਲੈਣ ਵਾਲੀਆਂ ਜੂਨਾਂ ਵਿੱਚ ਜਾਂਦੇ ਆ। ਦਸਮ ਦਵਾਰ ਰਾਹੀਂ ਪ੍ਰਾਣ ਨਿਕਲਣ ਵਾਲੇ ਬ੍ਰਹਮ ਲੋਕ ਨੂੰ ਜਾਂਦੇ ਆ। ਇਸੇ ਪ੍ਰਕਾਰ ਨੇਤਰਾਂ ਰਾਹੀਂ ਪ੍ਰਾਣ ਨਿਕਲਣ ਵਾਲੇ ਪਤੰਗਿਆਂ ਦੀ ਜੂਨ ਵਿੱਚ, ਜ਼ਬਾਨ ਰਾਹੀਂ ਮੱਛੀ ਦੀ ਜੂਨ, ਲਿੰਗ ਰਾਹੀਂ ਹਾਥੀ ਦੀ ਜੂਨ, ਮੂਲ ਦੁਆਰ ਰਾਹੀਂ ਨਿਕਲਣ ਵਾਲੇ ਵਿਸ਼ਟਾ ਦੇ ਕੀੜਿਆਂ ਦੀ ਜੂਨ ਵਿੱਚ ਜਾਂਦੇ ਆ। ਇਉਂ ਆਤਮ ਪੁਰਾਣ ਵਿੱਚ ਪ੍ਰਾਣ ਨਿਕਲਣ ਦੇ 11 ਅਸਥਾਨ ਮੰਨੇ ਹਨ, ਪਰ ਗੁਰਮਤਿ ਵਿੱਚ ਇਹ ਸਿਧਾਂਤ ਹੈ, ਜਿਤ ਲਾਗੂ ਮਨ ਬਾਸਨਾ ਅੰਤ ਸਾਈ ਪ੍ਰਗਟਾਨੀ, ਆਪੇ ਰਹਿਆ ਸਮਾਇ ਸੋ ਵਿਸਮਾਦ ਭਇਆ। ਪਰ ਗੁਰਮੁਖ ਜਨ ਦਾ ਇਹ ਨਿਸ਼ਚਾ ਹੈ ਕਿ ਤੂੰ ਆਪ ਹੀ ਸਾਰੇ ਸਮਾ ਰਿਹਾ। ਇਉਂ ਉਹ ਗੁਰਮੁਖ ਜਨ ਵਿਸਮਾਦ ਅਚਰਜ ਰੂਪ ਪਰਮੇਸ਼ਰ ਨੂੰ ਪਾ ਕੇ ਵਿਸਮਾਦ ਰੂਪ ਭਇਆ ਹੋਇਆ ਹੈ। ਤੂੰ ਨਾਹੀ ਪ੍ਰਭ ਦੂਰ ਜਾਣੈ ਸਭ ਤੂੰ ਹੈ। ਹੇ ਪਰਮੇਸ਼ਰ, ਤੂੰ ਦੂਰ ਨਹੀਂ ਹੈ, ਤੂੰ ਜੀਵਾਂ ਦੇ ਕਰਮ ਕਿਰਿਆ ਆਦਿ ਸਾਰਾ ਕੁਝ ਹੀ ਜਾਣਦਾ। ਗੁਰਮੁਖ ਵੇਖ ਹਦੂਰ ਅੰਤਰ ਭੀ ਤੂੰ ਹੈ। ਗੁਰਮੁਖ ਜਨ ਤੈਨੂੰ ਆਪਣੇ ਹਦੂਰ ਨੇੜੇ ਵੇਖਦਾ ਹੈ ਅਤੇ ਹਿਰਦੇ ਵਿੱਚ ਵੀ ਤੈਨੂੰ ਹੀ ਵਿਆਪਕ ਜਾਣਦਾ। ਮੈਂ ਦੀਜੈ ਨਾਮ ਨਿਵਾਸ ਅੰਤਰ ਸਾਂਤ ਹੋਏ। ਹੇ ਮਹਾਰਾਜ, ਕਿਰਪਾ ਕਰਕੇ ਮੇਰੇ ਹਿਰਦੇ ਵਿੱਚ ਨਾਮ ਦਾ ਵਾਸਾ ਦੇਣਾ ਕਰੋ ਤਾਂ ਜੋ ਮੇਰੇ ਅੰਦਰ ਸ਼ਾਂਤੀ ਪ੍ਰਾਪਤ ਹੋ ਜਾਵੇ। ਗੁਣ ਗਾਵੈ ਨਾਨਕ ਦਾਸ ਸਤਿਗੁਰ ਮਤ ਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਨੂੰ ਸੱਚੇ ਗੁਰੂ ਦੀ ਮੱਤ ਸਿੱਖਿਆ ਦੇਣਾ ਕਰ, ਤਾਂ ਜੋ ਮੈਂ ਦਾਸ ਸੇਵਕ ਤੇਰੇ ਗੁਣਾਂ ਨੂੰ ਗਾਉਂਦਾ ਰਹਾਂ। ਰਾਗ ਸੂਹੀ ਮਹੱਲਾ ਤੀਜਾ, ਘਰ ਪਹਿਲਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਗੁਰਸਿੱਖਾਂ ਦੇ ਪਾਸ ਇੱਕ ਵਾਰ ਸਤਿਗੁਰਾਂ ਦੇ ਪਾਸ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਇਹ ਸਾਰਾ ਪਸਾਰਾ ਕਿੱਥੋਂ ਉਤਪੰਨ ਹੋਇਆ? ਇਹ ਸੁਣ ਕੇ ਮਹੱਲਾ ਤੀਜਾ ਤੀਸਰੇ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਪਹਿਲੇ ਘਰ ਸੁਰਤਾਲ ਅੰਦਰ ਨਾਮ ਤੇ ਨਾਮੀ ਦੀ ਅਭੇਦਤਾ ਕਥਨ ਕਰਕੇ ਅਸ਼ਟਪਦੀਆਂ 8 ਪਦਿਆਂ ਵਾਲਾ ਸ਼ਬਦ ਪਹਿਲਾਂ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਉਚਾਰਨ ਕੀਤਾ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਨਾਮੈ ਹੀ ਤੇ ਸਭ ਕਿਛ ਹੋਆ, ਬਿਨ ਸਤਿਗੁਰ ਨਾਮ ਨ ਜਾਪੈ। ਹੇ ਭਾਈ, ਪਰਮੇਸ਼ਰ ਦੇ ਨਾਮ ਵਾ ਨਾਮੀ ਪਰਮੇਸ਼ਰ ਤੋਂ ਹੀ ਸਾਰਾ ਕੁਝ ਉਤਪੰਨ ਹੋਇਆ, ਪਰ ਉਹ ਨਾਮ ਜਾਂ ਨਾਮੀ ਪਰਮੇਸ਼ਰ ਸਤਿਗੁਰਾਂ ਤੋਂ ਬਗੈਰ ਨਾ ਜਾਪੈ, ਜਾਣਿਆ ਨਹੀਂ ਜਾਂਦਾ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਦ ਨ ਜਾਪੈ। ਕਹਿੰਦੇ ਗੁਰੂ ਦੇ ਸ਼ਬਦ ਉਪਦੇਸ਼ ਦਾ ਰਸ ਸਵਾਦ ਬਹੁਤ ਮਿੱਠਾ ਪਿਆਰਾ ਹੈ ਵਾ ਗੁਰਾਂ ਦਾ ਸ਼ਬਦ ਬਹੁਤ ਹੀ ਮਿੱਠਾ ਰਸਦਾਇਕ ਹੈ, ਪਰ ਚੱਖਣ ਧਾਰਨ ਕੀਤੇ ਤੋਂ ਬਿਨਾਂ ਇਸ ਦਾ ਸਵਾਦ ਜਾਣਿਆ ਨਹੀਂ ਜਾ ਸਕਦਾ। ਕੌਡੀ ਬਦਲੈ ਜਨਮ ਗਵਾਇਆ, ਚੀਨਸ ਨਾਹੀ ਆਪੈ। ਜੀਵਾਂ ਨੇ ਕੌਡੀ ਭਾਵ ਮਾਇਆ ਦੇ ਬਦਲੇ ਆਪਣਾ ਅਮੋਲਕ ਮਨੁੱਖਾ ਜਨਮ ਵਿਅਰਥ ਗਵਾ ਲਿਆ ਹੈ, ਪਰ ਆਪਣੇ ਆਤਮ ਸਰੂਪ ਨੂੰ ਨਹੀਂ ਚੀਨਸ ਜਾਣਿਆ ਪਛਾਣਿਆ। ਗੁਰਮੁਖ ਹੋਵੈ ਤਾਂ ਏਕੋ ਜਾਣੈ, ਹਉਮੈ ਦੁਖ ਨ ਸੰਤਾਪੈ। ਹਾਂ, ਜੇ ਕੋਈ ਮੁਖੀ ਗੁਰਾਂ ਦੁਆਰਾ ਗੁਰਮੁਖ ਹੋਵੇ ਤਦ ਉਹ ਏਕੋ ਅਦਵੈਤ ਸਰੂਪ ਬ੍ਰਹਮ ਨੂੰ ਜਾਣ ਲੈਂਦਾ ਹੈ ਅਤੇ ਉਸ ਨੂੰ ਹੰਗਤਾ, ਮਮਤਾ, ਜੰਮਣ ਮਰਨ ਦਾ ਦੁੱਖ ਤੇ ਆਦਿ ਵਿਆਧੀ ਉਪਾਧੀ ਆਦਿ ਸੰਤਾਪੈ ਭਲੀ ਪ੍ਰਕਾਰ ਤਾਪ ਨਹੀਂ ਲੱਗਦਾ ਵਾ ਹਉਮੈ ਦਾ ਦੁੱਖ ਕਸ਼ਟ ਨਹੀਂ ਦੇਵੇਗਾ। ਬਲਹਾਰੀ ਗੁਰ ਆਪਣੇ ਵਿਟੋ, ਜਿਨ ਸਾਚੇ ਸਿਉ ਲਿਵ ਲਾਈ। ਮੈਂ ਆਪਣੇ ਗੁਰੂ ਸਾਹਿਬ ਜੀ ਦੇ ਉੱਪਰੋਂ ਬਲਹਾਰੀ ਬਲਹਾਰ ਜਾਂਦਾ ਹਾਂ, ਜਿਸ ਗੁਰੂ ਨੇ ਮੇਰੀ ਸੱਚੇ ਪਰਮੇਸ਼ਰ ਦੇ ਨਾਲ ਲਿਵ ਬਿਰਤੀ ਲਾ ਦਿੱਤੀ ਹੈ। ਸ਼ਬਦ ਚੀਨ ਆਤਮ ਪਰਗਾਸਿਆ, ਸਹਿਜੇ ਰਹਿਆ ਸਮਾਈ ਰਹਾਉ। ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਨੂੰ ਜਾਣ ਸਮਝ ਕੇ ਆਪਣੇ ਆਤਮ ਸਰੂਪ ਦਾ ਪ੍ਰਕਾਸ਼ ਹੋ ਗਿਆ ਹੈ ਅਤੇ ਹੁਣ ਸੁਤੇ ਸਿੱਧ ਹੀ ਮਨ ਉਸ ਸਹਿਜ ਸਰੂਪ ਵਿੱਚ ਸਮਾਇਆ ਰਹਿੰਦਾ ਹੈ। ਰਹਾਉ। ਗੁਰਮੁਖ ਗਾਵੈ ਗੁਰਮੁਖ ਬੂਝੈ, ਗੁਰਮੁਖ ਸ਼ਬਦ ਵਿਚਾਰੇ। ਗੁਰਮੁਖ ਜਨ ਪਰਮੇਸ਼ਰ ਦੇ ਗੁਣ ਗਾਇਨ ਕਰਦੇ ਹਨ, ਭਾਵ ਕੀਰਤਨ ਕਰਦੇ ਹਨ। ਗੁਰਮੁਖ ਆਪਣਾ ਆਪ ਆਪਣੇ ਆਤਮਿਕ ਸਰੂਪ ਨੂੰ ਅਪਰੋਖ ਗਿਆਨ ਦੁਆਰਾ ਜਾਣਦੇ ਹਨ, ਭਾਵ ਸਮਝਦੇ ਹਨ। ਵਾ ਗੁਰਮੁਖ ਜਨ ਗੁਰੂ ਸਿੱਖਿਆ ਨੂੰ ਬੁੱਝਦੇ ਹਨ ਅਤੇ ਗੁਰਮੁਖ ਜਨ ਗੁਰੂ ਜੀ ਦੇ ਉਪਦੇਸ਼ ਦੀ ਵਿਚਾਰ ਕਥਨ ਕਰਦੇ ਹਨ। ਜੀਉ ਪਿੰਡ ਸਭ ਗੁਰ ਤੇ ਉਪਜੈ, ਗੁਰਮੁਖ ਕਾਰਜ ਸਵਾਰੇ।
ਇਹ ਜ਼ਿੰਦਗੀ, ਪਿੰਡ, ਸਰੀਰ ਆਦਿ ਸਾਰਾ ਕੁਝ ਗੁਰੂ ਤੋਂ ਹੀ ਉੱਭਰਦਾ ਹੈ, ਪੈਦਾ ਹੁੰਦਾ ਹੈ। ਭਾਵ ਜੀਵ ਆਤਮਾ ਤੇ ਸਰੀਰ ਆਦਿ ਦੀ ਸੋਝੀ ਗੁਰੂ ਤੋਂ ਹੀ ਪੈਦਾ ਹੁੰਦੀ। ਵਾ ਗੁਰਮੁਖ ਜਾਣਦੇ ਹਨ ਕਿ ਇਸ ਜੀਵ ਦੇ ਤਾਈਂ ਪਿੰਡ, ਸਰੀਰ ਭਾਵ ਅਖੰਡ ਚੇਤਨ ਦੇਹ ਗੁਰਾਂ ਤੋਂ ਗਿਆਨ ਪ੍ਰਾਪਤ ਕਰਕੇ ਹੀ ਪੈਦਾ ਹੁੰਦੀ ਹੈ। ਗੁਰਮੁਖ ਜਨ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਮੋਖ ਰੂਪੀ ਕਾਰਜ ਕੰਮਾਂ ਕਾਰਾਂ ਨੂੰ ਸੰਵਾਰ ਲੈਂਦੇ। ਮਨਮੁਖ ਅੰਧਾ ਅੰਧ ਕਮਾਵੈ, ਬਿਖ ਖੱਟੇ ਸੰਸਾਰੇ। ਅਗਿਆਨੀ ਮਨਮੁਖ ਜੀਵ ਅਗਿਆਨਤਾਈ ਵਾਲੇ ਕਰਮ ਹੀ ਕਮਾਉਂਦਾ ਹੈ ਅਤੇ ਸੰਸਾਰੇ ਸੰਸਾਰ ਵਿੱਚ ਵਿਸ਼ਿਆਂ ਰੂਪੀ ਬਿਖ ਜ਼ਹਿਰ ਨੂੰ ਖੱਟਦਾ। ਮਾਇਆ ਮੋਹ ਸਦਾ ਦੁਖ ਪਾਏ, ਬਿਨ ਗੁਰ ਅਤਿ ਪਿਆਰੇ। ਅਤਿਅੰਤ ਹੀ ਪਿਆਰੇ ਗੁਰੂ ਸਾਹਿਬ ਜੀ ਨੂੰ ਧਾਰਨ ਕੀਤੇ ਤੋਂ ਬਗੈਰ ਵਾ ਗੁਰੂ ਸਾਹਿਬ ਜੀ ਵਿੱਚ ਅਤਿਅੰਤ ਪ੍ਰੇਮ ਕੀਤੇ ਬਿਨਾਂ ਉਹ ਮਨਮੁਖ ਜੀਵ ਮਾਇਆ ਦੇ ਮੋਹ ਵਿੱਚ ਫਸ ਕੇ ਹਮੇਸ਼ਾ ਦੁੱਖ ਹੀ ਪਾਉਂਦੇ ਰਹਿੰਦੇ। ਸੋਈ ਸੇਵਕ ਜੇ ਸਤਿਗੁਰ ਸੇਵੇ, ਚਾਲੈ ਸਤਿਗੁਰ ਭਾਏ। ਸੋਈ ਕਹੀਏ ਉਹੀ ਸੇਵਕ ਦਾਸ ਹੈ ਜਿਹੜਾ ਸਤਿਗੁਰੂ ਸਾਹਿਬ ਜੀ ਦੀ ਸੇਵੇ ਟਹਿਲ ਕਰਦਾ ਹੈ ਅਤੇ ਸਦਾ ਸਤਿਗੁਰੂ ਜੀ ਦੇ ਭਾਏ ਅਨੁਸਾਰ ਹੋ ਕੇ ਚੱਲਣਾ ਕਰਦਾ ਹੈ। ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਨ ਵਸਾਏ। ਸਤਿਗੁਰਾਂ ਦਾ ਸ਼ਬਦ ਉਪਦੇਸ਼ ਵੀ ਸੱਚਾ ਹੈ, ਤਾਰੀਫ ਵੀ ਸੱਚੀ ਹੈ ਤੇ ਸੱਚਾ ਪੁਰਖ ਹੀ ਇਸ ਸ਼ਬਦ ਨੂੰ ਆਪਣੇ ਮਨ ਹਿਰਦੇ ਵਿੱਚ ਵਸਾਉਂਦਾ ਹੈ। ਅਥਵਾ ਜੋ ਬ੍ਰਹਮ ਸੱਚਾ ਹੈ, ਜਿਸ ਦੀ ਸਿਫਤ ਵੀ ਸੱਚੀ ਹੈ, ਉਸ ਦਾ ਸੱਚਾ ਨਾਮ ਹਿਰਦੇ ਵਿੱਚ ਵਸਾਉਣਾ ਕਰੇ। ਸੱਚੀ ਬਾਣੀ ਗੁਰਮੁਖ ਆਖੈ, ਹਉਮੈ ਵਿੱਚ ਹੋ ਜਾਏ। ਗੁਰਮੁਖ ਜਨ ਸੱਚ ਸਰੂਪ ਨਾਮ ਰੂਪੀ ਬਾਣੀ ਨੂੰ ਆਪਣੇ ਮੁਖੋਂ ਆਖਦੇ ਹਨ, ਜਿਸ ਕਰਕੇ ਉਹਨਾਂ ਦੇ ਹਿਰਦੇ ਅੰਦਰੋਂ ਹੰਗਤਾ ਮਮਤਾ ਚਲੀ ਜਾਂਦੀ ਹੈ। ਆਪੇ ਦਾਤਾ ਕਰਮ ਹੈ ਸਾਚਾ, ਸਾਚਾ ਸ਼ਬਦ ਸੁਣਾਏ। ਸੱਚਾ ਪਰਮੇਸ਼ਰ ਆਪ ਹੀ ਕਰਮਾਂ ਅਨੁਸਾਰ ਫਲ ਵਰਦਾਤਾ, ਫਲ ਦੇਣ ਵਾਲਾ ਹੈ। ਆਪ ਹੀ ਗੁਰੂ ਰੂਪ ਹੋ ਕੇ ਸੱਚਾ ਉਪਦੇਸ਼ ਸੁਣਾਉਂਦਾ ਹੈ। ਗੁਰਮੁਖ ਘਾਲੇ ਗੁਰਮੁਖ ਖੱਟੇ, ਗੁਰਮੁਖ ਨਾਮ ਜਪਾਏ। ਗੁਰਮੁਖ ਜਨ ਸੇਵਾ ਭਗਤੀ ਦੀ ਘਾਲਣਾ ਕਰਦੇ ਹਨ। ਗੁਰਮੁਖ ਜਨ ਨਾਮ ਰੂਪੀ ਧਨ ਦੀ ਖੱਟੀ ਖੱਟਦੇ ਹਨ। ਗੁਰਮੁਖ ਜਨ ਆਪ ਨਾਮ ਜਪਦੇ ਤੇ ਹੋਰਨਾਂ ਤੋਂ ਜਪਾਉਂਦੇ ਹਨ। ਸਦਾ ਅਲਿਪਤ ਸਾਚੈ ਰੰਗ ਰਾਤਾ, ਗੁਰ ਕੈ ਸਹਿਜ ਸੁਭਾਏ। ਜੋ ਗੁਰਮੁਖ ਜਨ ਗੁਰਾਂ ਦੇ ਵਿੱਚ ਸੁਤੇ ਸਿੱਧ ਹੀ ਸੁਭਾਏ ਸ੍ਰੇਸ਼ਟ ਪ੍ਰੇਮ ਕਰਦੇ ਹਨ, ਉਹ ਸੱਚੇ ਪਰਮੇਸ਼ਰ ਦੇ ਰੰਗ ਆਨੰਦ ਵਿੱਚ ਤਦਾਕਾਰ ਹੋ ਕੇ ਹਮੇਸ਼ਾ ਹੀ ਪਦਾਰਥਾਂ ਮਾਇਆ ਤੋਂ ਅਲਿਪਤ ਨਿਰਲੇਪ ਰਹਿੰਦੇ ਹਨ। ਮਨਮੁਖ ਸਦ ਹੀ ਕੂੜੋ ਬੋਲੇ, ਬਿਖ ਬੀਜੈ ਬਿਖ ਖਾਏ। ਮਨਮੁਖ ਪੁਰਸ਼ ਹਮੇਸ਼ਾ ਝੂਠ ਹੀ ਬੋਲਦੇ ਰਹਿੰਦੇ। ਉਹ ਕਿਸੇ ਨੂੰ ਦੁੱਖ ਦੇਣ ਰੂਪ ਵਿਸ਼ੇ ਰੂਪੀ ਵੇਹੋ ਨੂੰ ਬੀਜਦੇ ਹਨ ਅਤੇ ਅੰਤ ਨੂੰ ਉਸ ਦਾ ਫਲ ਦੁੱਖ ਰੂਪੀ ਵੇਹੋ ਹੀ ਖਾਂਦੇ ਹਨ।
ਜਮਕਾਲ ਬਾਧਾ ਤ੍ਰਿਸ਼ਨਾ ਦਾਧਾ, ਬਿਨ ਗੁਰ ਕਵਣ ਛਡਾਏ। ਉਹ ਮਨਮੁਖ ਤ੍ਰਿਸ਼ਨਾ ਦਾ ਦਾਧਾ ਹੁੰਦਾ, ਸੜਿਆ ਹੋਇਆ, ਕਾਲ ਕਰਨ ਵਾਲੇ ਜਮ ਨੇ ਬੰਨ੍ਹਿਆ ਹੋਇਆ ਹੈ। ਗੁਰੂ ਸਾਹਿਬ ਤੋਂ ਬਗੈਰ ਉਸ ਨੂੰ ਕੌਣ ਛੁਡਾਵੇਗਾ? ਕੋਈ ਨਹੀਂ ਛੁਡਾ ਸਕਦਾ। ਸੱਚਾ ਤੀਰਥ ਜਿਤ ਸਤ ਸਰ ਨਾਵਣ, ਗੁਰਮੁਖ ਆਪ ਬੁਝਾਏ। ਸਤ ਸੰਗਤ ਰੂਪੀ ਗੁਰ ਸ਼ਬਦ ਰੂਪੀ ਸੱਚਾ ਤੀਰਥ ਹੈ, ਜਿਸ ਸਤ ਸੱਚੇ ਸਰ ਸਰੋਵਰ ਵਿੱਚ ਨਾਵਣ ਭਾਰਾ ਬੋਲਣਾ, ਇਸ਼ਨਾਨ ਕਰਨ ਦਾ ਤਰੀਕਾ ਗੁਰਮੁਖ ਜਨਾਂ ਨੂੰ ਪਰਮੇਸ਼ਰ ਆਪ ਸਮਝਾਉਂਦਾ ਹੈ। 68 ਤੀਰਥ ਗੁਰ ਸ਼ਬਦ ਦਿਖਾਏ, ਤਿਤ ਨਾਤੈ ਮਲ ਜਾਏ। ਸੋ ਇੱਥੇ ਵੀ ਪਿੱਛੇ ਜਿਵੇਂ ਆਇਆ ਨੰਨੇ ਨੂੰ ਕੰਨਾ, ਵਾਵਾ ਨਾਣਾ, ਸ਼ਬਦ ਦੇ ਪ੍ਰਕਰਨ ਦੇ ਹਿਸਾਬ ਨਾਲ ਇਸ ਦਾ ਇਸ਼ਨਾਨ ਬਣਦਾ ਹੈ, ਮਤਲਬ ਨਾਵਣ ਭਾਰਾ ਕਰਕੇ। ਅਗਲਾ ਸ਼ਬਦ ਵੀ ਨਹਾਉਣ ਦਾ ਵਾਚਕ ਹੈ, ਤਿਤ ਨਾਤੈ। ਇਸ ਨੂੰ ਨਾਤੈ ਨਹੀਂ ਪੜ੍ਹ ਜਾਣਾ ਜਾਂ ਪਿਛਲੇ ਨੂੰ ਨਾਵਣ ਨਹੀਂ ਪੜ੍ਹ ਜਾਣਾ। ਨਾਵਣ ਨਾਮ ਦਾ ਵਾਚਕ ਹੈ ਤੇ ਨਾਤੈ ਹੁੰਦਾ ਰਿਸ਼ਤੇ ਨਾਤੇ, ਇਹ ਉਹ ਨਹੀਂ ਆ, ਇਹਨੂੰ ਪੜ੍ਹਨਾ ਨਾਤੈ। ਤਿਤ ਨਾਤੈ ਮਲ ਜਾਏ। ਗੁਰੂ ਸਾਹਿਬ ਜੀ ਨੇ ਗੁਰਮੁਖ ਜਨਾਂ ਨੂੰ ਉਪਦੇਸ਼ ਦੁਆਰਾ ਇਸ ਸਰੀਰ ਹਿਰਦੇ ਅੰਦਰ ਹੀ 68 68 ਤੀਰਥ ਦਿਖਾ ਦਿੱਤੇ ਹਨ। ਭਾਵ ਜੋ ਸ਼ਬਦ ਦੀ ਕਮਾਈ ਕਰਦੇ ਹਨ, ਉਹਨਾਂ ਨੂੰ 68 ਤੀਰਥਾਂ ਦਾ ਮਹਾਤਮ ਘਰ ਵਿੱਚ ਹੀ ਪ੍ਰਾਪਤ ਹੋ ਜਾਂਦਾ ਹੈ। ਤਿਤ ਕਹਿੰਦੇ ਤਿਤ ਤਿਸ ਵਿੱਚ ਨਾਤੈ ਨਹਾਉਣ ਨਾਲ, ਭਾਵ ਸ਼ਬਦ ਦਾ ਅਭਿਆਸ ਕਰਨ ਨਾਲ ਹਉਮੈ ਅਵਿਦਿਆ ਆਦਿ ਦੀ ਮੈਲ ਚਲੀ ਜਾਂਦੀ ਹੈ। ਸੱਚਾ ਸ਼ਬਦ ਸਾਚਾ ਹੈ ਨਿਰਮਲ, ਨਾ ਮਲ ਲੱਗੈ ਨ ਲਾਏ। ਗੁਰਾਂ ਦਾ ਸੱਚਾ ਸ਼ਬਦ ਤ੍ਰੈ ਕਾਲ ਸੱਤ ਹੈ, ਵਾ ਸੱਤ ਦੀ ਪ੍ਰਾਪਤੀ ਕਰਾਉਣ ਵਾਲਾ ਅਤੇ ਹਿਰਦੇ ਨੂੰ ਉੱਜਲ ਕਰਨ ਵਾਲਾ ਹੈ। ਨਾ ਹੀ ਉਸ ਸ਼ਬਦ ਨਾਮ ਨੂੰ ਕੋਈ ਹਉਮੈ ਆਦਿ ਦੀ ਮੈਲ ਲੱਗਦੀ ਤੇ ਨਾ ਹੀ ਕਿਸੇ ਨੂੰ ਲਾਉਂਦਾ ਹੈ। ਸੱਚੀ ਸਿਫਤ ਸੱਚੀ ਸਾਲਾਹ, ਪੂਰੇ ਗੁਰ ਤੇ ਪਾਏ। ਸੱਚੀ ਸਿਫਤ ਅਤੇ ਸੱਚੀ ਸਲਾਹਤ ਪੂਰਨ ਗੁਰੂ ਸਾਹਿਬ ਜੀ ਤੋਂ ਹੀ ਪ੍ਰਾਪਤ ਕਰੀਦੀ ਹੈ। ਵਾ ਆਪ ਭਗਤੀ ਕਰਨ ਰੂਪੀ ਸੱਚੀ ਸਿਫਤ ਅਤੇ ਹੋਰਨਾਂ ਪਾਸੋਂ ਭਗਤੀ ਕਰਾਉਣ ਰੂਪ ਸੱਚੀ ਸਲਾਹ ਦੀ ਬਖਸ਼ਿਸ਼ ਪੂਰੇ ਗੁਰੂ ਤੋਂ ਹੀ ਪਾਈਦੀ ਹੈ। ਤਨ ਮਨ ਸਭ ਕਿਛ ਹਰ ਤਿਸ ਕੇਰਾ, ਦੁਰਮਤ ਕਹਿਣ ਨ ਜਾਏ। ਇਹ ਤਨ ਸਰੀਰ ਮਨ ਆਦਿ ਸਾਰਾ ਕੁਝ ਉਸ ਪਰਮੇਸ਼ਰ ਦਾ ਹੀ ਬਖਸ਼ਿਆ ਹੋਇਆ, ਪਰ ਖੋਟੀ ਮੱਤ ਵਾਲਿਆਂ ਪੁਰਸ਼ਾਂ ਪਾਸੋਂ ਇਹ ਕਿਹਾ ਨਹੀਂ ਜਾਂਦਾ, ਉਹ ਸਭ ਕੁਝ ਆਪਣਾ ਮੰਨਦੇ ਆ। ਹੁਕਮ ਹੋਵੈ ਤਾਂ ਨਿਰਮਲ ਹੋਵੈ, ਹਉਮੈ ਵਿੱਚ ਹੋ ਜਾਏ। ਜੇਕਰ ਦੁਰਮਤੀਆ ਸਤਿਗੁਰਾਂ ਦੇ ਹੁਕਮ ਵਿੱਚ ਹੋਵੇ, ਭਾਵ ਹੁਕਮ ਮੰਨਦਾ ਹੋਵੇ, ਤਦ ਉਸ ਦਾ ਹਿਰਦਾ ਉੱਜਲ ਹੋ ਜਾਂਦਾ ਅਤੇ ਅੰਦਰੋਂ ਹੰਗਤਾ ਮਮਤਾ ਵੀ ਚਲੀ ਜਾਂਦੀ ਹੈ। ਗੁਰ ਕੀ ਸਾਖੀ ਸਹਿਜੇ ਚਾਖੀ, ਤ੍ਰਿਸ਼ਨਾ ਅਗਨ ਬੁਝਾਏ। ਜਿਸ ਨੇ ਗੁਰੂ ਸਾਹਿਬ ਜੀ ਦੀ ਸਾਖੀ ਸਿੱਖਿਆ ਸੁਤੇ ਸਿੱਧ ਹੀ ਚਾਖੀ ਭਾਵ ਧਾਰਨ ਕੀਤੀ ਹੈ, ਮਹਾਰਾਜ ਨੇ ਉਸ ਦੀ ਤ੍ਰਿਸ਼ਨਾ ਦੀ ਅਗਨੀ ਬੁਝਾ ਨਿਵਰਤ ਕਰ ਦਿੱਤੀ ਹੈ।
ਗੁਰ ਕੈ ਸ਼ਬਦ ਰਾਤਾ ਸਹਜੇ ਮਾਤਾ ਸਹਜੇ ਰਹਿਆ ਸਮਾਏ। ਜੋ ਗੁਰੂ ਦੇ ਉਪਦੇਸ਼ ਵਿੱਚ ਰੰਗਿਆ ਗਿਆ ਹੈ, ਉਹ ਸੁਤੇ ਸਿੱਧ ਹੀ ਬ੍ਰਹਮ ਗਿਆਨ ਦੇ ਆਨੰਦ ਵਿੱਚ ਮਸਤ ਹੋਇਆ ਹੈ, ਫਿਰ ਸਹਿਜੇ ਗਿਆਨ ਸਰੂਪ ਵਿੱਚ ਸਮਾਏ ਅਭੇਦ ਸਮਾਇਆ ਰਹਿੰਦਾ ਹੈ। ਹਰ ਕਾ ਨਾਮ ਸਤ ਕਰ ਜਾਣੈ, ਗੁਰ ਕੈ ਭਾਇ ਪਿਆਰੇ। ਜੋ ਪਿਆਰੇ ਗੁਰੂ ਜੀ ਦੇ ਭਾਣੇ ਅਨੁਸਾਰ ਚੱਲਦੇ ਵਾ ਗੁਰੂ ਜੀ ਦੇ ਨਾਲ ਭਾਏ ਪ੍ਰੇਮ ਕਰਦੇ, ਉਹ ਪਰਮੇਸ਼ਰ ਦਾ ਨਾਮ ਸੱਚਾ ਨਿਸ਼ਚੈ ਕਰਕੇ ਜਾਣਦੇ ਹਨ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੈ ਨਾਇ ਪਿਆਰੇ। ਜੋ ਸੱਚੇ ਨਾਮ ਵਿੱਚ ਪਿਆਰ ਕਰਨ ਕਰਕੇ ਗੁਰਮੁਖ ਜਨਾਂ ਨੇ ਗੁਰੂ ਸਾਹਿਬ ਜੀ ਤੋਂ ਬ੍ਰਹਮ ਗਿਆਨ ਰੂਪੀ ਸੱਚੀ ਵਡਿਆਈ ਪਾਉਣਾ ਕੀਤੀ ਹੈ। ਏਕੋ ਸੱਚਾ ਸਭ ਮਹਿ ਵਰਤੈ, ਵਿਰਲਾ ਕੋ ਵਿਚਾਰੇ। ਇੱਕ ਸੱਚਾ ਪਰਮੇਸ਼ਰ ਹੀ ਸਾਰੇ ਸੰਸਾਰ ਜੀਵਾਂ ਵਿੱਚ ਵਰਤ ਰਿਹਾ, ਪਰੰਤੂ ਇਸ ਗੱਲ ਨੂੰ ਵਾ ਉਸ ਦੇ ਸਰੂਪ ਦੀ ਵਿਚਾਰ ਨੂੰ ਕੋਈ ਵਿਰਲਾ ਹੀ ਵਿਚਾਰਦਾ ਹੈ। ਆਪੇ ਮੇਲ ਲਏ ਤਾ ਬਖਸ਼ੇ, ਸੱਚੀ ਭਗਤ ਸਵਾਰੇ। ਪਰਮੇਸ਼ਰ ਆਪ ਹੀ ਜਿਨ੍ਹਾਂ ਨੂੰ ਆਪਣੇ ਨਾਲ ਗੁਰੂ ਨਾਲ ਮੇਲ ਲਵੇ ਤਾਂ ਉਹਨਾਂ ਦੇ ਔਗਣਾਂ ਨੂੰ ਬਖਸ਼ ਦਿੰਦਾ ਅਤੇ ਸੱਚੀ ਭਗਤੀ ਦੁਆਰਾ ਉਹਨਾਂ ਦੇ ਜੀਵਨ ਸੁਧਾਰ ਦਿੰਦਾ। ਸਭੋ ਸੱਚ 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 ਵਰਤੈ, ਗੁਰਮੁਖ ਕੋਈ ਜਾਣੈ। ਸੱਚ ਨਿਸ਼ਚੈ ਕਰਕੇ ਸਾਰੇ ਸੱਚਾ ਹੀ ਸੱਚਾ ਪਰਮੇਸ਼ਰ ਵਰਤਦਾ ਵਾ ਤਿੰਨਾਂ ਕਾਲਾਂ ਵਿੱਚ ਸੱਚਾ ਪਰਮੇਸ਼ਰ ਹੀ ਵਰਤਦਾ ਹੈ। ਇਸ ਭੇਦ ਨੂੰ ਕੋਈ ਵਿਰਲਾ ਗੁਰਮੁਖ ਗੁਰਾਂ ਦੁਆਰਾ ਜਾਣਦਾ। ਜੰਮਣ ਮਰਣਾ ਹੁਕਮੋਂ ਵਰਤੈ, ਗੁਰਮੁਖ ਆਪ ਪਛਾਣੈ। ਜੰਮਣ ਮਰਨਾ ਵੀ ਪਰਮੇਸ਼ਰ ਦੇ ਹੁਕਮ ਵਿੱਚ ਵਰਤ ਰਿਹਾ। ਹੁਕਮ ਵਿੱਚ ਹੀ ਗੁਰਮੁਖ ਜਨ ਗੁਰਾਂ ਦੁਆਰਾ ਆਪਣਾ ਆਪ ਪਛਾਣਦੇ ਹਨ। ਨਾਮ ਧਿਆਏ ਤਾ ਸਤਿਗੁਰ ਭਾਏ, ਜੋ ਇੱਛੈ ਸੋ ਫਲ ਪਾਏ। ਜਦੋਂ ਕੋਈ ਪਰਮੇਸ਼ਰ ਦਾ ਨਾਮ ਧਿਆਉਂਦਾ ਹੈ ਤਾਂ ਉਹ ਸਤਿਗੁਰੂ ਜੀ ਨੂੰ ਭਾ ਜਾਂਦਾ ਅਤੇ ਜੋ ਕੁਝ ਵੀ ਇੱਛਾ ਚਾਹੁੰਦਾ ਉਹ ਹੀ ਧਰਮ ਅਰਥ ਕਾਮ ਮੋਖ ਫਲ ਪ੍ਰਾਪਤ ਕਰ ਲੈਂਦਾ। ਨਾਨਕ ਤਿਸ ਦਾ ਸਭ ਕਿਛ ਹੋਵੈ, ਜੇ ਵਿੱਚ ਉਹ ਆਪ ਗਵਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪੁਰਸ਼ ਦਾ ਸਾਰਾ ਕੁਝ ਹੀ ਸਫਲਾ ਹੋ ਜਾਂਦਾ ਜਿਹੜਾ ਆਪਣੇ ਹਿਰਦੇ ਅੰਦਰੋਂ ਆਪਾ ਭਾਵ ਹੰਕਾਰ ਗੁਆ ਦਿੰਦਾ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।